ਹਾਂਜੀ ਮਿੱਤਰ ਪਿਆਰਿਓ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭਨਾਂ ਦਾ SMZ news 'ਚ। ਮੈਂ ਹਾਂ ਵਰਿੰਦਰ। ਆ ਚੰਦ ਰੋਜ਼ ਪਹਿਲਾਂ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਵਜ਼ੀਰ ਆਲਾ ਅਰਵਿੰਦ ਕੇਜਰੀਵਾਲ ਹੋਰਾਂ ਨੇ ਅੰਮ੍ਰਿਤਸਰ ਵਿਖੇ ਪੰਜਾਬ ਦੇ ਪਹਿਲੇ School Of Eminence ਦਾ ਉਦਘਾਟਨ ਕੀਤਾ। ਜਿਵੇਂ ਕਿ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਿੱਖਿਆ ਦੇ ਮਿਆਰ ਨੂੰ ਲੈ ਕੇ ਹੈ। ਸੋ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਸਮਾਜ ਸੁਧਾਰਕ ਤੇ ਬੁੱਧੀਜੀਵੀ ਡਾਕਟਰ ਅਰੁਣ ਮਿੱਤਰਾ। ਡਾਕਟਰ ਸਾਹਿਬ, SMZ news 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਡਾਕਟਰ ਸਾਹਿਬ, ਗੱਲਬਾਤ ਕਰਾਂਗੇ ਸਿੱਖਿਆ ਦੇ ਮਿਆਰ ਨੂੰ ਲੈ ਕੇ। ਇਹ ਚੰਦ ਰੋਜ਼ ਪਹਿਲਾਂ ਹੀ ਜਿਵੇਂ ਭਗਵੰਤ ਮਾਨ ਹੋਰਾਂ ਨੇ ਤੇ ਅਰਵਿੰਦ ਕੇਜਰੀਵਾਲ ਨੇ ਅੰਮ੍ਰਿਤਸਰ ਵਿਖੇ ਜਿਹੜੇ ਸਕੂਲ, ਆਪਣੇ School Of Eminence, ਜਿਹੜੇ ਪਹਿਲਾ ਸਕੂਲ ਹੈ, ਉਹਦਾ ਉਦਘਾਟਨ ਕੀਤਾ ਹੈ। ਤੇ ਜਿਵੇਂ ਦੱਸ ਰਹੇ ਨੇ ਕਿ ਭਾਈ ਉੱਥੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਸਭ ਇਨਫਰਾਸਟ੍ਰਕਚਰ ਜਿਹੜਾ ਬਣਾਇਆ ਜਾ ਰਿਹਾ ਹੈ, ਉਹ ਉੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਿਹੜੇ ਕੋਰਸਸ ਹੋਣਗੇ, ਉੱਥੇ ਸਕੂਲ ਦੀਆਂ ਬੱਸਾਂ ਲੱਗਣਗੀਆਂ, ਆਲੀਸ਼ਾਨ ਜਿਹੜੇ ਹੈ ਉਹ ਕਲਾਸਰੂਮ ਹੋਣਗੇ, ਹਾਈ ਟੈਕ ਸਿਸਟਮ ਹੋਊਗਾ। ਕਿਵੇਂ ਵੇਖਦੇ ਹੋ ਤੁਸੀਂ?
ਵਰਿੰਦਰ ਜੀ, School Of Eminence ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਸਕੂਲ, ਇਹ ਅੱਛੀ ਗੱਲ ਹੀ ਹੈ, ਮੈਂ ਮਾੜੀ ਗੱਲ ਕਿਉਂ, ਅੱਛੀ ਗੱਲ ਹੈ, ਪਰ ਸਾਰੇ ਹੀ School Of Eminence ਹੋਣੇ ਚਾਹੀਦੇ। ਇਹਨਾਂ ਨੇ 10ਵਾਂ ਹਿੱਸਾ ਲਗਭਗ ਸਕੂਲਾਂ ਨੂੰ School Of Eminence ਕਰਨ ਦੀ ਹਾਲੇ ਗੱਲ ਕੀਤੀ ਹੈ ਤੇ ਉਹਦੇ ਉੱਪਰ ਜੋ ਬਜਟ ਵੀ ਲਾਇਆ ਹੈ, ਉਹ ਵੀ ਉਹਨਾਂ ਨੇ ਦੱਸਿਆ ਹੈ। ਹੁਣ ਸਵਾਲ ਇਹ ਹੈ ਕਿ ਇਹਨਾਂ ਸਕੂਲਾਂ 'ਚ ਤੇ ਸਾਰੀਆਂ ਸਹੂਲਤਾਂ ਹੋਣਗੀਆਂ। School Of Eminence ਤੋਂ ਭਾਵ ਇਹ ਹੈ ਵੀ ਉੱਥੇ ਬੱਚਿਆਂ ਨੂੰ ਉੱਚ ਕੋਟੀ ਦੀ ਵਿੱਦਿਆ ਦਿੱਤੀ ਜਾਏ ਤਾਂ ਉਹ ਆਉਣ ਵਾਲੇ ਸਮੇਂ ਲਈ ਸਮਾਜ ਵਿੱਚ ਵਿਚਰਨ ਦੇ ਲਈ, ਆਪਣੀ ਹਿੱਸੇਦਾਰੀ ਪਾਉਣ ਦੇ ਲਈ ਵਿਕਾਸ ਦੇ ਵਿੱਚ ਵੱਡੀ ਭੂਮਿਕਾ ਅਦਾ ਕਰ ਸਕਣ। ਇਹਦਾ ਮਤਲਬ ਹੈ ਕਿ ਕੁਝ ਸਕੂਲਾਂ ਦੇ ਬੱਚੇ ਤੇ ਇਦਾਂ ਦੇ ਹੋ ਗਏ, ਬਾਕੀ ਸਕੂਲਾਂ ਦੇ ਬੱਚਿਆਂ ਦਾ ਕੀ ਬਣੇਗਾ? ਪਹਿਲਾਂ ਹੀ ਸਾਡੇ ਸੂਬੇ 'ਚ ਕੀ, ਸਾਡੇ ਸਾਰੇ ਦੇਸ਼ 'ਚ ਵੀ ਬਹੁਤ ਉੱਚੇ ਉੱਚੇ, ਜ਼ਿਆਦਾ ਜ਼ਿਆਦਾ ਫੀਸਾਂ ਲੈਣ ਵਾਲੇ ਜੋ ਨਿੱਜੀ ਸਕੂਲ ਕਾਰਪੋਰੇਟ ਸੈਕਟਰ 'ਚ ਖੁੱਲ੍ਹੇ ਹੋਏ ਨੇ, ਉੱਥੇ ਆਮ ਆਦਮੀ ਕੀ, ਮਿਡਲ ਕਲਾਸ ਦਾ ਬੱਚਾ ਵੀ ਨਹੀਂ ਉੱਥੇ ਜਾ ਸਕਦਾ, ਇੰਨੀਆਂ ਫੀਸਾਂ ਨੇ। ਹੁਣ ਇਹਨਾਂ ਸਕੂਲਾਂ 'ਚ ਤੇ ਕੁਝ ਬੱਚਿਆਂ ਨੂੰ ਸਹੂਲਤਾਂ ਹੋਣਗੀਆਂ। ਜੋ ਵਖਰੇਵਾ ਪ੍ਰਾਈਵੇਟ ਸਕੂਲਾਂ ਕਰਕੇ ਹੋ ਰਿਹਾ ਸੀ, ਹੁਣ ਉਹ ਵਖਰੇਵਾ ਸਰਕਾਰੀ ਪੱਧਰ ਤੇ ਵੀ ਸਕੂਲਾਂ 'ਚ ਹੋਣ ਲੱਗ ਜਾਏਗਾ। ਤੋ ਮੈਂ ਇਸ ਪੱਖੋਂ ਇਸ ਗੱਲ ਦਾ ਵਿਰੋਧ ਕਰਦਾ ਕਿ ਚੰਦ School Of Eminence ਹੋਣ, ਬਾਕੀ ਸਕੂਲ ਹੋਣ, ਕਿਉਂਕਿ ਜਦੋਂ ਬਜਟ ਇੱਧਰ ਜਾਏਗਾ, ਪਿਛਲੇ ਸਾਲ 10% ਬਜਟ ਸੀ, ਅਨੁਪਾਤ ਮੈਂ ਕਹਾਂਗਾ ਕੁੱਲ ਬਜਟ ਦਾ, ਜੋ ਪਿਛਲੇ ਸਾਲ ਸੀਗਾ ਸਰਕਾਰੀ ਆਪਣੇ ਸੂਬੇ ਦਾ ਬਜਟ 10% ਸੀ, ਐਤਕੀ ਹੈ 8.9%। ਇੱਕ ਪੁਆਇੰਟ ਬਜਟ ਤੁਸੀਂ ਘਟਾਤਾ, ਉਹਦੇ ਚੋਂ ਬਜਟ ਤੁਸੀਂ School Of Eminence ਨੂੰ ਸਪੈਸ਼ਲ ਬਜਟ ਦੇ ਦਿਓਗੇ, ਬਾਕੀ ਸਕੂਲਾਂ ਦਾ ਬਜਟ ਦੀ ਕੱਟ। ਇਹਦਾ ਮਤਲਬ ਹੈ ਕਿ ਉਹਨਾਂ ਸਕੂਲਾਂ 'ਚ ਪੜ੍ਹਾਈ ਜਿਹੜੀ ਹੈ ਕਮਜ਼ੋਰ ਹੋ ਜਾਏਗੀ ਬੱਚਿਆਂ ਦੀ। ਉਹਨਾਂ ਸਕੂਲਾਂ 'ਚ ਪਹਿਲੇ ਹੀ ਜਿਹੜੇ ਲੋ ਇਨਕਮ ਗਰੁੱਪ, ਜਾਂ ਬਹੁਤ ਜ਼ਿਆਦਾ ਗਰੀਬ ਜਿਹੜਾ ਤਬਕਾ, ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਜਾ ਰਹੇ ਨੇ ਸਾਡੇ, ਤੇ ਪੇਂਡੂ ਖੇਤਰ 'ਚ ਜ਼ਿਆਦਾ ਨੇ, ਸ਼ਹਿਰਾਂ 'ਚ ਤੇ ਬਹੁਤ ਹੀ ਲੋ ਇਨਕਮ ਗਰੁੱਪ ਜਾਂਦਾ ਹੈ। ਉਹਨਾਂ ਸਕੂਲਾਂ ਦੇ ਬੱਚਿਆਂ ਦੀ ਸਿੱਖਿਆ ਜੋ ਹੈ ਉਹ ਸਫਰ ਕਰੇਗੀ, ਸਮਾਜ ਵਿੱਚ ਇੱਕ ਪਾੜਾ ਵੱਧ ਜਾਏਗਾ।
ਜੀ, ਜਿਵੇਂ ਕਿ ਅੱਜ ਕੁਝ ਸਮਾਂ ਪਹਿਲਾਂ ਵੀ, ਕੁਝ ਮਹੀਨੇ ਪਹਿਲਾਂ ਵੀ ਪੰਜਾਬ ਸਰਕਾਰ ਨੇ 36 36 ਜਿਹੜੇ ਸਕੂਲ ਟੀਚਰ ਸੀ, ਉਹਨਾਂ ਦਾ ਗਰੁੱਪ ਜਿਹੜਾ ਉਹ ਭੇਜਿਆ ਸਿੰਗਾਪੁਰ ਵੀ ਟ੍ਰੇਨਿੰਗ ਲੈ ਕੇ ਆਓ, ਉੱਥੋਂ ਦਾ ਸਿੱਖਿਆ ਵੇਖ ਕੇ ਆਓ, ਸਿੱਖਿਆ ਦਾ ਮਿਆਰ, ਸਕੂਲ ਸਿਸਟਮ ਦੇਖ ਕੇ ਆਓ। ਤੇ ਆ ਹੁਣ ਵੀ 100 ਦੇ ਕਰੀਬ ਜਿਹੜਾ ਹੈਗਾ IIM, Indian Institute of Management, Ahmedabad ਦੇ ਵਿੱਚ ਜੋ ਟ੍ਰੇਨਿੰਗ ਦੀ ਗੱਲ ਜਿਹੜੀ ਚੱਲੀ ਹੈ ਨਾ। ਸੋ ਇਹ ਜਿਹੜੇ ਇੰਨੇ ਮਤਲਬ ਸਿਸਟਮ ਨੂੰ ਦੇਖ ਕੇ ਆਏ ਸਰਕਾਰੀ ਜਿਹੜੇ ਹੈਗੇ ਨੇ ਪ੍ਰਿੰਸੀਪਲ, ਸਰਕਾਰੀ ਟੀਚਰਸ ਨੇ, ਇਹਨਾਂ ਬਾਰੇ ਕੀ ਕੀ ਕਹਿਣਾ ਤੁਹਾਡਾ? ਇਹ School Of Eminence 'ਚ ਜਾਣਗੇ ਕਿ ਜਾਂ ਆਮ ਜਿਹੜੇ ਦੂਸਰੇ ਸਰਕਾਰੀ ਸਕੂਲ ਨੇ ਉੱਥੇ ਵੀ ਇਹ ਆਪਣੀਆਂ ਸੇਵਾਵਾਂ ਦੇਣਗੇ, ਉੱਥੇ ਵੀ ਬੱਚਿਆਂ ਦੇ ਜਿਹੜੇ ਸਿੱਖਿਆ ਦਾ ਮਿਆਰ ਉੱਪਰ ਕਰਨਗੇ?
ਵਰਿੰਦਰ ਜੀ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ। ਸਿੱਖਿਆਰਥੀ ਸਾਡੇ ਦੇਸ਼ ਐਜੂਕੇਸ਼ਨਿਸਟ ਬੜੇ ਸਿਆਣੇ ਸਿਆਣੇ ਨੇ, ਰਹੇ ਨੇ, ਕੋਈ ਸਿੰਗਾਪੁਰ ਜਾਣ ਦੀ ਲੋੜ ਨਹੀਂ ਹੈ। ਕਿਸੇ ਜਾਣਾ ਦੇਖਣ, ਮੈਂ ਤਾਂ ਕੋਈ ਵਿਰੋਧ ਨਹੀਂ ਕਰ ਰਿਹਾ, ਪਰ ਸਾਡੇ ਕੋਠਾਰੀ ਕਮਿਸ਼ਨ ਇੱਕ ਬਿਠਾਇਆ ਗਿਆ ਸੀ ਵਿੱਦਿਆ ਦੇ ਬਾਰੇ। ਉਹਨੇ 1968 ਚ ਰਿਪੋਰਟ ਦਿੱਤੀ ਸੀ ਕਿ ਕਾਮਨ ਸਕੂਲ ਸਿਸਟਮ ਹੋਣਾ ਚਾਹੀਦਾ ਹੈ, ਇੱਕੋ ਵਰਗੇ ਸਕੂਲ ਸਾਰੇ, 12ਵੀਂ ਜਮਾਤ ਤੱਕ ਸਾਰੇ ਸਕੂਲ ਇੱਕੋ ਵਰਗੇ ਹੋਣ। ਜੇ ਉਧਰ ਨੂੰ ਨਹੀਂ ਤੁਰਾਂਗੇ, ਭਾਵੇਂ ਤੁਸੀਂ ਸਿੰਗਾਪੁਰ ਦੇਖ ਆਓ, ਭਾਵੇਂ ਤੁਸੀਂ ਕਿਧਰੇ ਦੇਖ ਆਓ, ਅੱਜ ਬਹੁਤ ਸਾਰੇ ਜਿਹੜੇ ਐਡਵਾਂਸਡ ਮੁਲਕ ਨੇ, ਇੰਗਲੈਂਡ ਲੈ ਲਓ, ਅਮਰੀਕਾ ਲੈ ਲਓ, ਮੈਜੋਰਿਟੀ ਸਕੂਲਾਂ 'ਚ ਕਾਮਨ ਸਕੂਲ ਸਿਸਟਮ ਹੈ। ਕੁਝ ਸਕੂਲ ਹੈਗੇ ਨੇ ਉੱਥੇ ਵੀ ਪ੍ਰਾਈਵੇਟ, ਲੇਕਿਨ ਉੱਥੇ ਤੇ ਬਹੁਤ ਹੀ ਜਿਹੜਾ ਸੁਪਰ ਰਿਚ ਦੇ ਬੱਚੇ ਹੀ ਜਾਂਦੇ ਨੇ। ਆਮ ਪਰਿਵਾਰਾਂ ਦੇ, ਮੱਧਮ ਵਰਗ ਦੇ, ਅਪਰ ਮਿਡਲ ਕਲਾਸ ਦੇ ਬੱਚੇ ਕਾਮਨ ਸਕੂਲ ਦੇ ਵਿੱਚ ਜਾਂਦੇ ਨੇ ਤੇ ਬਰਾਬਰ ਦੀ ਵਿੱਦਿਆ ਲੈ ਰਹੇ ਨੇ। ਬਰਾਬਰ ਦਾ ਮੌਕਾ ਮਿਲਣਾ ਚਾਹੀਦਾ ਹੈ ਹਰ ਬੱਚੇ ਨੂੰ ਪੜ੍ਹਨ ਦਾ, ਲਿਖਣ ਦਾ, ਤਰੱਕੀ ਕਰਨ ਦਾ, ਅੱਛੇ ਨਾਗਰਿਕ ਬਣਨ ਦਾ। ਬਾਕੀ ਉਹਦੀ ਆਪਣੀ ਯੋਗਤਾ ਹੁੰਦੀ ਹੈ ਬਾਅਦ ਚ।
ਜੀ, ਸੋ ਜਿਹੜੀ ਸਿੱਖਿਆ ਹੁੰਦੀ ਹੈ ਨਾ ਜੀ, ਦੱਸਿਆ ਜਾਂਦਾ, ਕਿਹਾ ਜਾਂਦਾ ਕਿ ਵੀ ਜਿਹੜੀ ਐਜੂਕੇਸ਼ਨ ਹੁੰਦੀ ਹੈ, ਇਹਦਾ ਮੋਟਿਵ ਹੁੰਦਾ ਹੈ ਕਿ ਸਾਡੇ ਜਿਹੜੇ ਨਾਗਰਿਕ ਹੈਗਾ ਦੇਸ਼ ਦਾ ਜਾਂ ਬੱਚਾ ਹੈ, ਉਹ ਵੱਡਾ ਹੋ ਕੇ ਇੱਕ ਸਿਵਲਾਈਜ਼ ਸੱਭਿਆ ਬੰਦਾ ਬਣ ਸਕੇ, ਉਹ ਇੰਨਾ ਕੁ ਜ਼ਿਆਦਾ ਮਤਲਬ ਕਿ ਕਾਬਲ ਹੋ ਸਕੇ ਕਿ ਆਪਣੀ ਰੋਜ਼ੀ ਰੋਟੀ ਵੀ ਕਮਾ ਸਕੇ ਤੇ ਸਮਾਜ ਨੂੰ ਜਿਹੜੀ ਹੈ ਉਹ ਸੇਧ ਵੀ ਦੇ ਸਕੇ, ਸਮਾਜ ਦੀ ਸੇਵਾ ਕਰ ਸਕੇ ਔਰ ਉਹ ਇੱਕ ਚੰਗਾ ਸਿਵਲਾਈਜ਼ ਹੋਣਾ ਚਾਹੀਦਾ। ਕੁਝ ਐਗਜ਼ਾਮਪਲਸ ਇਹੋ ਜਿਹੀਆਂ ਨੇ ਜਿਹੜੀਆਂ ਕਿ ਬੜੀਆਂ ਹੈਰਾਨ ਕਰਨ ਵਾਲੀਆਂ ਨੇ, ਜਿਸ ਤਰ੍ਹਾਂ ਪਿੱਛੇ ਜਿਹੇ ਇੱਕ ਆਈਏਐਸ ਪੂਜਾ ਸਿੰਗਲ ਨਾਂ ਦੀ ਇੱਕ ਲੜਕੀ ਜਦੋਂ ਆਈਏਐਸ ਛੋਟੀ ਉਮਰ 'ਚ ਬਣੀ ਹੈ ਤੇ ਲੋਕ ਕਹਿੰਦੇ ਸੀ, ਦੇਖੋ ਐਗਜ਼ਾਮਪਲਸ ਹੈ, ਆਪਣੇ ਬੱਚਿਆਂ ਨੂੰ ਕਹਿੰਦੇ ਇਦਾਂ ਦੇ ਬਣੋ, ਤੇ ਫਿਰ ਉਹ ਸਭ ਦੇਖ ਲਓ ਕਿ ਆਫਟਰ ਫਿਊ ਇਅਰਸ ਉਹ ਮਨਰੇਗਾ ਫੰਡ ਦੇ ਵਿੱਚ ਕਰੋੜਾਂ ਰੁਪਏ ਦੇ ਘਪਲੇ ਦੇ ਉਹਨੂੰ ਲੈ ਕੇ ਉਹ ਪਤਾ ਲੱਗਿਆ ਤੇ ਉਹ ਅੱਜ ਕੱਲ੍ਹ ਜੇਲ੍ਹ 'ਚ ਹੈ, ਠੀਕ ਹੈ। ਸੋ ਐਜੂਕੇਸ਼ਨ ਦਾ ਕਿਤੇ ਨਾ ਕਿਤੇ, ਮੈਂ ਸਾਰੇ ਇੱਕੋ ਜਿਹੇ ਨਹੀਂ ਕਹਾਂਗਾ ਕਿ ਸਾਰੇ ਇੱਕੋ ਜਿਹੇ ਨੇ, ਐਜੂਕੇਸ਼ਨ ਦਾ ਜਿਹੜਾ ਮਿਆਰ ਹੈ ਉਹ ਸਾਡਾ, ਤੁਹਾਨੂੰ ਲੱਗਦਾ ਹੈ ਕਿ ਉਹਨੂੰ ਉੱਪਰ ਚੱਕਣ ਦੀ ਲੋੜ ਹੈਗੀ ਹੈ?
ਇਹ ਐਜੂਕੇਸ਼ਨ ਦੇ ਮਿਆਰ ਨਾਲ ਵੀ ਜੁੜੀ ਹੋਈ ਗੱਲ ਹੈ, ਬਾਕੀ ਸਮਾਜਿਕ ਆਰਥਿਕ ਤਾਣਾ ਬਾਣਾ ਕੀ ਉਹਦੇ ਨਾਲ ਵੀ ਜੁੜੀ ਹੋਈ ਗੱਲ ਹੈ। ਕਈ ਵਾਰੀ ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਜੋ ਤੁਸੀਂ ਸਮਾਜ ਵਿੱਚ ਵਿਚਰਦੇ ਹੋ, ਤੁਸੀਂ ਸਰਕਾਰੀ ਕਿਸੇ ਨੌਕਰੀ ਦੇ ਉੱਚ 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 ਮਤਲਬ ਪਦ, ਉੱਚ ਪਦਵੀ ਤੇ ਲੱਗ ਗਏ ਹੋ, ਤੁਹਾਡੇ ਤੇ ਦਬਾਅ ਵੀ ਇੰਨੇ ਨੇ ਕਿ ਤੁਸੀਂ ਜੋ ਕੁਝ ਚਾਹੁੰਦੇ ਹੋ ਉਹ ਨਹੀਂ ਕਰ ਸਕਦੇ। ਇਸ ਲਈ ਸਿੱਖਿਆ ਅੱਛੀ ਦੇਣਾ, ਅੱਛਾ ਇਨਸਾਨ ਬਣਾਉਣਾ, ਉਸ ਬੱਚੇ ਦਾ ਇਹ ਵੀ ਫਰਜ਼ ਬਣਦਾ ਹੈ ਕਿ ਸਮਾਜ ਵਿੱਚ ਜਿਹੜੀਆਂ ਊਣਤਾਈਆਂ ਪਈਆਂ ਨੇ ਉਹਦੇ ਖਿਲਾਫ ਉਹ ਲਗਾਤਾਰ ਸੰਘਰਸ਼ ਕਰੇ, ਉਹ ਕਿਸੇ ਵੀ ਪਦਵੀ ਤੇ ਮਤਲਬ ਬੈਠਾ ਹੋਏ। ਇਸ ਲਈ ਸਮਾਜ ਦੇ ਵਿੱਚ ਆਰਥਿਕ ਤਾਣਾ ਬਾਣਾ ਕੀ ਹੈ, ਉਸ ਨੂੰ ਸਮਝਣਾ, ਉਸ ਦੇ ਬਾਰੇ ਚਿੰਤਨ ਕਰਨਾ, ਉਸ ਦੇ ਲਈ ਸੰਘਰਸ਼ ਕਰਨਾ ਵੀ ਇੱਕ ਅੱਛੇ ਵਿਦਿਆਰਥੀ ਦਾ ਕੰਮ ਹੈ। ਉਹ ਜੋ ਤੁਸੀਂ ਉਹਦੀ ਲੜਕੀ ਦੀ ਗੱਲ ਕੀਤੀ ਹੈ, ਪਤਾ ਨਹੀਂ ਉਸ ਤੇ ਕਿਹੜੇ ਦਬਾਅ ਸੀ, ਕਿਹੜੇ ਨਹੀਂ ਸੀ, ਫਿਰ ਵੀ ਉਹਨੂੰ ਦਬਾਅ ਥੱਲੇ ਆਉਣਾ ਨਹੀਂ ਸੀ ਚਾਹੀਦਾ। ਪਰ ਨਵੀਂ ਨਵੀਂ ਲੜਕੀ, ਛੋਟੀ ਉਮਰ ਦੀ, ਉਹਨੂੰ ਅਲਿਊਰਮੈਂਟਸ ਵੀ ਹੁੰਦੀਆਂ, ਪੈਸਾ ਸੁੱਟਦੇ ਨੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲ ਰਿਹਾ ਸਮਾਜ, ਪੈਸੇ ਲਈ ਕਿਸੇ ਨੂੰ ਵੀ ਖਰੀਦਣ ਦੀ ਕੋਸ਼ਿਸ਼ ਕਰਦੇ ਨੇ। ਸੋ ਉਹ ਵੀ ਐਲੂਰਮੈਂਟਸ ਨਹੀਂ ਆਉਣਾ ਚਾਹੀਦਾ।
2009 ਦੇ ਵਿੱਚ ਇੱਕ ਇੰਟਰਨੈਸ਼ਨਲ ਪ੍ਰੋਗਰਾਮ ਸੀਗਾ ਜੀ, PISA, Programme for International Student Assessment। ਉਹਦੇ ਵਿੱਚ 74 ਕੁ ਦੇ ਕਰੀਬ ਮੁਲਕਾਂ ਨੇ ਹਿੱਸਾ ਲਿਆ, ਤਰੱਕੀ ਯਾਫਤਾ ਮੁਲਕਾਂ ਨੇ ਵੀ, ਹੋਰ ਵੀ, ਤੇ ਸਾਡੇ ਭਾਰਤ ਦੇ ਬੱਚੇ ਵੀ ਉਹਦੇ 'ਚ ਗਏ। ਮਤਲਬ 15 ਸਾਲ ਦੀ ਉਮਰ ਦੇ ਵਿੱਚ ਉਹਦੇ 'ਚ ਅਸੈਸਮੈਂਟ ਹੋਣੀ ਸੀ ਐਜੂਕੇਸ਼ਨ ਦੀ, ਮੈਥਮੈਟਿਕਸ ਨੂੰ ਲੈ ਕੇ, ਸਾਇੰਸ ਨੂੰ ਲੈ ਕੇ, ਹੋਰ ਸਕਿੱਲਸ ਨੂੰ ਲੈ ਕੇ। ਤੇ ਜਦੋਂ ਉਹਦੀ ਰਿਜ਼ਲਟ ਆਇਆ ਤੇ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੀ ਜਿਹੜੀ ਰੈਂਕਿੰਗ ਸੀ ਸਾਡੇ ਭਾਰਤ ਦੀ, ਉਹ ਸੈਕਿੰਡ ਲਾਸਟ ਆਈ, 73 ਕੁ ਨੰਬਰ ਤੇ ਸ਼ਾਇਦ, 73, 72, 73 ਨੰਬਰ ਦੇ ਕਰੀਬ ਆਈ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਉਹ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਹੀ ਬੰਦ ਕਰ ਦਿੱਤਾ। ਹੁਣ ਦੂਜੇ ਪਾਸੇ ਜਿਸ ਤਰ੍ਹਾਂ ਸਾਡੇ ਬੱਚੇ ਕੰਪੀਟੀਸ਼ਨ ਹੁੰਦਾ ਹੈ, UPSC ਦਾ ਐਗਜ਼ਾਮ ਦੇ ਦਿਓ ਜੀ, ਇਹ ਕਰ ਲਓ ਜੀ। ਸੋ ਕਿੱਥੇ ਲੱਗਦਾ ਕਿ ਕਮੀ ਕਿੱਥੇ ਹੈ, ਸੁਧਾਰ ਦੀ ਕਿੱਥੇ ਲੋੜ ਹੈ, ਕਿਉਂ ਨਹੀਂ? ਇੱਕ ਪਾਸੇ ਮਤਲਬ ਕਿ ਆਪਾਂ ਕਹਿ ਰਹੇ ਹਾਂ ਕਿ ਸਾਡੇ ਜਿਹੜੇ ਸਟੂਡੈਂਟਸ ਨੇ, ਇਹ 'ਚ ਕੋਈ ਸ਼ੱਕ ਨਹੀਂ ਕਿ ਸਾਡੇ ਜਿਹੜੇ ਭਾਰਤੀ ਲੋਕ ਨੇ ਬੜੇ ਮਿਹਨਤੀ ਨੇ, ਬੜੇ ਦਿਮਾਗ ਵਾਲੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਸਿੱਖਿਆ ਦੀ ਜਿਹੜੀ ਹੈ ਉਹ ਮਿਆਰ ਹੈ, ਉਹ ਬੜੀ ਵਿਚਾਰਨਯੋਗ ਹੈ।
ਸਾਡੇ ਜਿਹੜਾ ਅਸੈਸਮੈਂਟ ਦਾ ਸਿਸਟਮ ਹੋ ਗਿਆ ਨਾ ਇੱਥੇ, ਉਹ ਇੱਕ ਤਰ੍ਹਾਂ ਦਾ ਜੋ MCQ ਹੈ ਕਿ ਮਲਟੀਪਲ ਚੁਆਇਸ ਕੁਐਸਚਨ, ਇਹਦੇ ਵਿੱਚ ਇੱਕ ਤਰ੍ਹਾਂ ਦਾ ਰੱਟਾ ਹੈ ਜਾਂ ਚਾਂਸ ਹੈ। ਤੁਹਾਡਾ ਇੱਕ ਸਵਾਲ ਗਲਤ ਰਹਿ ਗਿਆ, ਤੁਸੀਂ ਬਾਹਰ ਹੋ ਗਏ। ਇੱਕ ਕੁਐਸਚਨ ਠੀਕ ਟਿਕ ਹੋ ਗਿਆ, ਤੁਸੀਂ ਸਿਲੈਕਟ ਹੋ ਗਏ। ਇਹ ਕੋਈ ਅਸੈਸਮੈਂਟ ਦਾ ਸਹੀ ਤਰੀਕਾ ਨਹੀਂ। ਇਹਦੇ ਬਾਰੇ ਖੋਜਬੀਨ ਕਰਕੇ, ਜਦੋਂ ਮੰਨ ਲਓ ਅਸੀਂ ਪੜ੍ਹਦੇ ਸੀਗੇ, ਉਦੋਂ ਇਹ MCQ type ਵਗੈਰਾ ਨਹੀਂ ਸੀ ਹੁੰਦਾ। ਜੋ ਤੁਹਾਡੇ ਪਲੱਸ 2 ਦੇ ਉਦੋਂ ਪ੍ਰੀ ਮੈਡੀਕਲ ਹੁੰਦੀ ਸੀ, ਪ੍ਰੀ ਮੈਡੀਕਲ ਦੇ ਵਿੱਚ ਜੋ ਨੰਬਰ ਆਏ, ਪ੍ਰੈਕਟੀਕਲ 'ਚ ਨੰਬਰ ਆਏ, ਜੋ ਟੋਟਲ ਐਗਰੀਗੇਟ ਬਣਿਆ, ਉਸ ਦੇ ਆਧਾਰ ਤੇ ਹੀ ਦਾਖਲੇ ਅੱਗੇ ਮਿਲਦੇ ਸੀ ਸਕੂਲਾਂ 'ਚ। ਹੁਣ ਕੀ ਹੋ ਗਿਆ ਹੈ? ਸਕੂਲਾਂ 'ਚ ਬਹੁਤ ਸਾਰਿਆਂ 'ਚ ਹੈ ਵੀ 11ਵੀਂ 'ਚ ਬੱਚਾ ਹੋਇਆ ਨਹੀਂ, ਸਕੂਲ ਕਹਿੰਦਾ ਚੱਲ ਤੂੰ ਕੋਚਿੰਗ ਸੈਂਟਰ 'ਚ, ਤੁਹਾਡੀ ਹਾਜ਼ਰੀ ਲੱਗੀ ਜਾਏਗੀ। ਇਹ ਹੋ ਰਿਹਾ, ਮਤਲਬ ਕੋਚਿੰਗ ਸੈਂਟਰ ਫਲਰਿਸ਼ ਕਰ ਰਹੇ ਨੇ। ਉਸ ਕੋਚਿੰਗ ਸੈਂਟਰ ਦੀ ਹੁਣ ਫੀਸਾਂ ਇੰਨੀਆਂ ਨੇ ਕਿ ਆਮ ਬੱਚਾ ਤੇ ਜਾ ਹੀ ਨਹੀਂ ਸਕਦਾ, ਉਹ ਫਿਰ ਪਿੱਛੇ ਰਹਿ ਗਿਆ।
ਅਫੋਰਡ ਹੀ ਨਹੀਂ ਕਰ ਸਕਦਾ। ਇੱਕ ਬਿਜ਼ਨਸ ਬਣ ਗਿਆ, ਵਪਾਰ ਬਣ ਗਿਆ, ਇੱਕ ਨਵਾਂ ਸੈਕਟਰ ਉੱਭਰ ਕੇ ਆ ਗਿਆ। ਇੱਕ ਸਮੇਂ
ਫਿਰ ਸਾਡੇ ਕਨਸੈਪਟ 'ਚ ਇਹ ਹੈ ਵੀ ਜਿਹੜੇ ਵੱਡੇ ਵੱਡੇ, ਜਿਨ੍ਹਾਂ ਨੂੰ ਵੱਡੇ ਵੱਡੇ ਸਕੂਲ ਕਿਹਾ ਜਾਂਦਾ ਹੈ, ਉਹਨਾਂ ਦੇ ਬੱਚੇ ਬੜੇ ਇੰਟੈਲੀਜੈਂਟ, ਇਹ ਕੋਈ ਗੱਲ ਨਹੀਂ ਹੈ।
ਐਜੂਕੇਸ਼ਨ ਮਾਫੀਆ ਜਿਹੜਾ ਹੈ, ਉਹ ਉੱਭਰ ਕੇ ਸਾਹਮਣੇ ਆਇਆ।
ਹਾਂ, ਉੱਭਰ ਕੇ ਸਾਹਮਣੇ ਵਿੱਚ ਸਾਰਾ ਪੋਲੀਟੀਕਲ ਸਟਰਕਚਰ ਹੀ ਹੋ ਗਿਆ ਨਾ। ਜਿਹੜਾ ਸਾਡੇ ਵੱਡੇ ਵੱਡੇ ਪੋਲੀਟੀਸ਼ੀਅਨ ਦੇ ਆਪਣੇ ਸਕੂਲ ਨੇ, ਜਿਹੜੇ ਸੋ ਕਾਲਡ ਅੱਜਕੱਲ ਰੂਲਿੰਗ ਸਰਕਲ 'ਚ ਬੈਠੇ ਨੇ, ਕਿਸੇ ਵੀ ਪਾਰਟੀ ਦੇ ਹੋਣ, ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਜਾ ਰਿਹਾ, ਉਹਨਾਂ ਦੇ ਆਪਣੇ ਆਪਣੇ ਸਕੂਲ ਨੇ। ਉਹ ਫਿਰ ਉਹਦੇ ਮੁਤਾਬਿਕ ਫੈਸਲਾ ਕਰਨਗੇ। ਉਹ ਕਿਉਂ ਇਹਦੇ ਲਈ ਲੋਕਾਂ ਦੀ ਆਵਾਜ਼ ਨਹੀਂ ਹੈ? ਲੋਕ ਆਵਾਜ਼ ਹੈ ਨਹੀਂ ਐਜੂਕੇਸ਼ਨ ਬਾਰੇ ਕਿੱਥੇ। ਇੰਨੀਆਂ ਇੰਨੀਆਂ ਫੀਸਾਂ ਹੋ ਗਈਆਂ। ਅਸੀਂ MBBS ਮੈਂ ਵੀ ਕੀਤੀ ਹੈ। ਪਹਿਲੇ ਮੇਰੀ ਫੀਸ 70 ਰੁਪਏ ਹੁੰਦੀ ਸੀ, ਫਿਰ ਚਲੋ ਬਾਅਦ 700 ਰੁਪਏ ਹੋ ਗਈ। ਉਸ ਹਿਸਾਬ ਨਾਲ ਲਈਏ ਤੇ ਹੁਣ ਇਹ ਮਹੀਨੇ ਦੀ ਫੀਸ 7 8, ਚਲੋ 20,000 ਰੁਪਏ ਮਹੀਨੇ ਦੀ ਹੋ ਜਾਂਦੀ। ਹੁਣ ਹੈ ਕਿ ਨਹੀਂ? ਪ੍ਰਾਈਵੇਟ ਕਾਲਜਾਂ 'ਚ, ਮੈਡੀਕਲ ਕਾਲਜਾਂ 'ਚ 15-20 ਹਜ਼ਾਰ ਰੁਪਏ ਰੋਜ਼ ਦੀ ਫੀਸ ਹੈ, ਰੋਜ਼ ਦੀ। ਕੌਣ ਦੇਗਾ ਉਹ? ਸਰਕਾਰੀ ਸਕੂਲ ਇਹਦੇ ਕਾਲਜਾਂ 'ਚ ਠੀਕ ਹੈ, ਲੇਕਿਨ ਸਰਕਾਰੀ ਕਾਲਜ ਤੇ ਪ੍ਰਾਈਵੇਟ ਕਾਲਜਾਂ ਦੀ ਗਿਣਤੀ ਅੱਜ ਬਰਾਬਰ ਹੈ ਸਾਡੇ ਮੁਲਕ, ਮੈਡੀਕਲ ਕਾਲਜ ਦੀ ਮੈਂ ਗੱਲ ਕਰ ਰਿਹਾ। ਸੋ ਸਿੱਖਿਆ ਦੇ ਬਾਰੇ ਧਿਆਨ ਹੈ ਨਹੀਂ, ਸਟੂਡੈਂਟ ਮੂਵਮੈਂਟ ਨਹੀਂ ਹੈ, ਲੋਕ ਬੋਲਦੇ ਨਹੀਂ। ਅਸੀਂ ਜਦੋਂ ਪੜ੍ਹਦੇ ਸੀ, ਬੱਸ ਦਾ ਕਿਰਾਇਆ 10 ਪੈਸੇ ਵੱਧਦਾ ਸੀ, ਸਾਰੇ ਪੰਜਾਬ 'ਚ ਹਾਹਾਕਾਰ ਮਚ।
ਹਾਹਾਕਾਰ ਮਚ ਜਾਂਦਾ।
ਹੁਣ ਕੀ ਹੈ? ਹੁਣ ਬੱਸ ਦਾ ਤਾਂ ਕੋਈ ਚੱਕਰ ਹੀ ਨਹੀਂ ਹੈ, ਫੀਸਾਂ ਹੀ 15-20 ਹਜ਼ਾਰ ਰੁਪਏ ਰੋਜ਼ ਦੀ ਫੀਸ ਹੋ ਗਈ। ਕੋਈ ਬੋਲਦਾ ਹੀ ਨਹੀਂ, ਨਾ ਮਾਂ-ਬਾਪ ਕੁਝ ਕਹਿਣ ਨਾ ਕੋਈ, ਬਸ ਖਤਮ ਹੈ।
ਇੱਕ ਨਾ ਜੀ
ਸਾਰੇ ਚਲੋ।
ਸਿੱਖਿਆ ਨੂੰ ਅੱਜ ਕੱਲ ਮੈਂ ਸਮਝਦਾ ਕਿ ਸ਼ੋਸ਼ੇਬਾਜ਼ੀ ਦੀ ਤਰ੍ਹਾਂ ਵੇਖਿਆ ਜਾਂਦਾ ਹੈ, ਖਾਸ ਤੌਰ ਤੇ ਜਿਹੜੇ ਪੈਸੇ ਵਾਲੇ ਲੋਕ ਨੇ। ਸਾਡੇ ਲੁਧਿਆਣੇ 'ਚ ਦੇਖ ਲਓ, ਸਰਾਭਾ ਨਗਰ ਦੇ ਇਲਾਕੇ 'ਚ ਇੱਕ ਪ੍ਰਾਈਵੇਟ ਸਕੂਲ ਹੈਗਾ ਸੋ ਕਾਲਡ, ਉੱਥੇ ਵੀ ਨਾ ਮਤਲਬ ਹਰ ਕੋਈ ਸ਼ਹਿਰ ਵਾਸੀ ਜਿਹੜੇ ਇੰਡਸਟਰੀਲਿਸਟ ਨੇ ਜਾਂ ਵੱਡੇ ਵੱਡੇ ਲੋਕ ਨੇ ਜਾਂ "हमारा बच्चा तो वहाँ पढ़ता है", ਬੜੇ ਮਤਲਬ ਸ਼ਾਮ ਨੂੰ ਕਲੱਬਾਂ 'ਚ ਬਹਿੰਦੇ ਨੇ, "हमारा बच्चा उसमें पढ़ता है, उस स्कूल में पढ़ता है", ਭਾਵੇਂ ਅੰਗਰੇਜ਼ੀ ਗਲਤੀ ਬੋਲਦੇ ਰਹਿਣ। ਠੀਕ ਹੈ ਜੀ। ਉਹ society ਨੂੰ ਅਸੀਂ ਕੀ ਡਿਲੀਵਰ ਕਰ ਰਹੇ ਹਾਂ? society ਨੂੰ ਅਸੀਂ ਕੀ ਦੇ ਰਹੇ ਹਾਂ? ਸ਼ੋਸ਼ੇਬਾਜ਼ੀ। ਔਰ ਮਤਲਬ ਕਿ ਕੀ ਉੱਥੋਂ ਪੜ੍ਹ ਕੇ ਜਿਹੜੇ ਲੋਕ ਹੈ, ਅਗਰ ਕੰਪੈਰੀਜ਼ਨ ਕਰਦੇ ਆ ਸਰਕਾਰੀ ਸਕੂਲਾਂ ਦੇ ਨਾਲ, ਠੀਕ ਹੈ ਜੀ। ਉਹ ਐਜੂਕੇਸ਼ਨ ਦਾ ਜਿਹੜਾ ਐਡਾ ਪਾੜਾ, ਜਿਸ ਢੰਗ ਨਾਲ ਤੁਸੀਂ ਕਿਹਾ, ਹੁਣ ਉਹ ਜਿਹੜਾ ਪਾੜਾ ਹੈ ਉਹ ਸਰਕਾਰੀ ਸਕੂਲਾਂ ਦੇ ਆਪਸ ਦੇ ਵਿੱਚ ਵੀ ਉਹ ਪਾੜਾ ਪੈ ਰਿਹਾ ਹੈ। ਠੀਕ ਹੈ। ਸੋ ਇਹੀ ਤੁਸੀਂ ਕਈ ਕੰਟਰੀਆਂ ਦੇ ਵਿੱਚ ਤੁਸੀਂ ਘੁੰਮ ਕੇ ਆਏ ਹੋ, ਕਈ ਕੰਟਰੀਆਂ 'ਚ ਜਾ ਕੇ ਆਏ ਹੋ, ਪੂਰੇ ਵਰਲਡ ਲਗਭਗ ਤੁਸੀਂ ਘੁੰਮਿਆ, ਕਿ ਦੂਸਰੇ ਮੁਲਕਾਂ ਦੇ ਵਿੱਚ ਵੀ ਇਹੀ ਚੀਜ਼ਾਂ ਹੈਗੀਆਂ ਨੇ?
ਜਿਹੜੇ ਤੇ ਐਡਵਾਂਸ ਕੈਪੀਟਲਿਸਟ ਕੰਟਰੀ ਨੇ, ਐਡਵਾਂਸ ਕੰਟਰੀਜ਼ ਹੈ, ਜੋ ਮੈਨੂੰ ਜਿੰਨਾ ਕੁ ਪਤਾ ਲੱਗਿਆ, ਇੰਗਲੈਂਡ ਹੋਇਆ, ਅਮਰੀਕਾ ਹੋਇਆ, ਉਹਨਾਂ 'ਚ ਕਾਮਨ ਸਕੂਲ ਸਿਸਟਮ ਹੈ। ਯੂਰਪ ਦੇ ਵਿੱਚ ਪਲੱਸ 2 ਤੱਕ, 12ਵੀਂ ਜਮਾਤ ਤੱਕ ਕਾਮਨ ਸਕੂਲ ਨੇ। ਫਿਰ ਯੂਨੀਵਰਸਿਟੀ ਐਜੂਕੇਸ਼ਨ ਅਲੱਗ, ਉਹ ਤੇ ਕਿਉਂਕਿ ਵੱਖਰੇ ਵੱਖਰੇ ਹੋ ਜਾਂਦੇ ਨਾ, ਵੱਖਰੇ ਵੱਖਰੇ ਫੀਲਡ 'ਚ ਬੱਚੇ ਚਲੇ ਜਾਂਦੇ ਨੇ। ਸੋ ਡਿਵੈਲਪਿੰਗ ਕੰਟਰੀਜ਼ ਦੇ ਹੁਣ ਜਿਵੇਂ ਪਾਕਿਸਤਾਨ ਹੈ, ਨੇਪਾਲ ਹੈ, ਉਹ ਲਗਭਗ ਸਾਡੇ ਵਰਗੇ ਨਹੀਂ, ਸਾਰੇ ਇੱਕੋ ਵਰਗੇ ਹੀ ਹੈ ਨਾ। ਇਹਨੂੰ ਸਾਰੀ ਦੁਨੀਆ 'ਚ ਅਸਲ 'ਚ ਘੋਖਣ ਦੀ ਲੋੜ ਹੈ। ਜਿਹੜਾ ਇਹ ਸਿਸਟਮ ਸਾਰਾ ਇਕਨੋਮਿਕ ਵੀ ਹੋ ਗਿਆ ਨਾ, ਇਹ ਜੋ ਦੁਨੀਆ ਦਾ ਨਵ ਉਦਾਰਵਾਦ ਜਿਸ ਨੂੰ ਕਹਿੰਦੇ ਆ ਨਿਓ ਲਿਬਰਲਿਜ਼ਮ, ਜਿਹਦੇ ਵਿੱਚ ਕੀ ਇਹ ਪੈਸੇ ਦਾ ਬੜਾ ਬੋਲਬਾਲਾ ਹੈ, ਪੈਸੇ ਦੀ ਦੌੜ, ਇਹ ਆਇਆ ਨਾ ਪਿਛਲੇ ਪ੍ਰਾਈਵੇਟਾਈਜੇਸ਼ਨ ਹਰ ਚੀਜ਼ ਦਾ, ਕਮਰਸ਼ੀਅਲਾਈਜੇਸ਼ਨ, ਕਾਰਪੋਰੇਟਾਈਜੇਸ਼ਨ, ਉਹਦਾ ਇੰਪੈਕਟ ਹੈ ਕਿ ਸਟੇਟਸ ਦਾ ਜੋ ਡੈਫੀਨੇਸ਼ਨ, ਜਿਵੇਂ ਤੁਸੀਂ ਕਹੀ ਕਿ ਅਸੀਂ ਉਹ ਸਕੂਲ 'ਚ ਸਾਡਾ ਬੱਚਾ ਪੜ੍ਹਦਾ ਜੋ ਉਹਦਾ ਇੱਕ ਸਟੇਟਸ ਹੈ, ਤੇ ਉਹ ਸਟੇਟਸ ਦਾ ਜੋ ਇੱਕ ਸਿੰਬਲ ਹੈ ਨਾ, ਆਈਕਨ ਹੈ ਨਾ, ਉਹ ਸਕੂਲ ਕਿਹੜੇ 'ਚ ਹੈ ਉਹ ਨਹੀਂ, ਬੱਚਾ ਮੇਰਾ ਕਿੰਨਾ ਗਿਆਨੀ ਹੈ ਉਹ ਨਹੀਂ ਹੈ, ਹੁਣ ਦੁੱਖ ਦੀ ਗੱਲ ਇਹ ਹੈ ਕਿ ਬੱਚੇ ਤੇ ਪ੍ਰੈਸ਼ਰ ਇੰਨਾ ਹੈ, ਜਦੋਂ ਉਹ ਪ੍ਰੈਸ਼ਰ ਝੱਲ ਨਹੀਂ ਪਾਉਂਦਾ ਬੱਚਾ, ਛੋਟੇ ਛੋਟੇ ਬੱਚੇ ਆਤਮ ਹੱਤਿਆ ਕਰ ਰਹੇ ਨੇ।
ਉਹ ਨਹੀਂ, ਝੂਠਾ ਸਟੇਟਸ।
ਇਹ ਕਦੇ ਸੁਣਿਆ ਹੀ ਨਹੀਂ ਸੀ ਵੀ ਬੱਚੇ ਆਤਮ ਹੱਤਿਆ ਕਰਨ।
ਆਈਆਈਟੀ 'ਚ ਦੇਖ ਲਓ, ਕੁਝ ਬਹੁਤ ਸਾਰੇ
ਆਈਆਈਟੀ ਦੇਖ ਲਓ, ਕੋਟਾ 'ਚ ਕਿੰਨੇ ਬੱਚੇ ਕਰਦੇ ਨੇ, ਸਾਰੇ ਬੱਚੇ ਉਹ ਤਾਂ ਮੈਡੀਕਲ ਦੀ ਪੜ੍ਹਾਈ ਕਰਨ ਜਾਂਦੇ ਨੇ ਆਪਣੇ ਘਰ-ਬਾਰ ਛੱਡ ਕੇ। ਇਹਦੇ 'ਚ ਫੈਮਿਲੀ ਦਾ ਵੀ ਕਸੂਰ ਹੈ, ਬੱਚੇ ਦੀ ਬਿਲਡ ਅਪ ਤੇ ਵੀ ਹੈ, ਪਲੱਸ ਇੱਕ ਸਿਸਟਮ ਜਿਹੜਾ ਬਣ ਗਿਆ ਵੀ ਉੱਥੋਂ ਤੁਸੀਂ ਨੰਬਰ ਲੈ ਕੇ ਆਣੇ ਹੈ, ਕੋਚਿੰਗ ਸੈਂਟਰ 'ਚ ਜਾਣਾ ਹੈ, ਉੱਥੇ ਉੱਥੇ ਵਧੀਆ ਕੋਚਿੰਗ ਸੈਂਟਰ ਹੈ ਜੀ। ਇਹ ਸਿਸਟਮ ਨੂੰ ਕਿਧਰੇ ਨਾ ਕਿਧਰੇ ਰਿਵਿਊ ਕਰਨ ਦੀ ਲੋੜ ਹੈ।
ਬਹੁਤ ਵਧੀਆ ਗੱਲ ਕੀਤੀ ਤੁਸੀਂ ਕਿ ਜਿਸ ਢੰਗ ਨਾਲ ਆਪਾਂ ਪਰਿਵਾਰ ਦਾ ਜਿਹੜਾ ਹੁੰਦਾ ਉਹ ਪ੍ਰੈਸ਼ਰ ਹੁੰਦਾ ਹੈ, ਇੱਕ ਪਰਿਵਾਰਕ ਵਿਚਾਰ ਜਿਹੜੀ ਸੋਚ ਹੈ। ਦੇਖੋ, ਪਹਿਲਾ ਮੇਰੇ ਹਿਸਾਬ 'ਚ ਤੇ ਜਿਹੜਾ ਪਹਿਲਾ ਸਕੂਲ ਹੁੰਦਾ ਨਾ, ਉਹ ਘਰ ਹੁੰਦਾ, ਤੇ ਪਹਿਲੇ ਜਿਹੜੇ ਟੀਚਰ ਹੁੰਦੇ ਨੇ ਪੇਰੈਂਟਸ ਹੁੰਦੇ ਨੇ, ਮਾਪੇ ਹੁੰਦੇ ਨੇ। ਜਿਹੋ ਜਿਹੀ ਸੋਚ ਮਾਪੇ ਦਿੰਦੇ ਨੇ, ਉਹੋ ਜਿਹਾ ਬੱਚਾ ਬਣਦਾ। ਉਹ ਇਹੋ ਜਿਹੇ ਤੁਸੀਂ ਸੋ ਕਾਲਡ ਜਿਹੜੇ ਅੰਗਰੇਜ਼ੀ ਸਕੂਲਾਂ 'ਚ ਪੜ੍ਹ ਕੇ ਯੂਪੀਐਸਸੀ ਦਾ ਐਗਜ਼ਾਮ ਕਰੈਕ ਕਰ ਵੀ ਲਓਗੇ, ਤੇ ਜਿੱਦਾਂ ਦੇ ਮਾਪਿਓ ਦੀ ਸੋਚ ਹੋਊਗੀ ਉਦਾਂ ਦੀ ਬੱਚੇ 'ਚ ਜਾਊਗੀ। ਤੇ ਜੇ ਬੱਚੇ ਮਾਪਿਓ ਦੀ ਸੋਚ ਹੀ ਜਿਹੜੀ ਕਰਪਟ ਹੋਊਗੀ, ਤੇ ਯੂਪੀਐਸਸੀ ਦਾ ਐਗਜ਼ਾਮ ਕਲੀਅਰ ਕਰਕੇ ਵੀ ਬੱਚੇ ਨੇ ਉਹ ਦੇਸ਼ ਸਮਾਜ ਲਈ ਕੀ ਕਰਨਾ, ਆਪਣੇ ਢਿੱਡ ਪਾਲੂਗਾ ਤੇ ਕਰਪਸ਼ਨ ਹੀ ਫੈਲਾਊਗਾ, ਔਰ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਇੱਕ ਤਰ੍ਹਾਂ ਦੀ ਉਹ ਭ੍ਰਿਸ਼ਟਾਚਾਰੀ, ਉਹ ਗੰਦਗੀ ਫੈਲਾਊਗਾ। ਕੀ ਕਹਿਣਾ ਤੁਹਾਡਾ?
ਇਹ ਬਿਲਕੁਲ ਠੀਕ ਹੈ ਤੁਹਾਡੇ, ਜਿਸ ਤਰ੍ਹਾਂ ਦਾ ਸੋਸ਼ਲ ਸਟਰਕਚਰ ਹੋਏਗਾ, ਜੇ ਉਹਨੂੰ ਫੈਮਿਲੀ ਦੇ ਵਿੱਚ ਐਜੂਕੇਸ਼ਨ ਨਹੀਂ ਢੰਗ ਦੀ ਮਿਲ ਰਹੀ, ਮਤਲਬ ਕਿ ਜੇ ਘਰ ਦੇ ਅੰਦਰ ਹੀ ਜਾਤ ਪਾਤ ਦੀਆਂ ਗੱਲਾਂ ਹੋ ਰਹੀਆਂ ਹੋਣ, ਧਾਰਮਿਕ ਵਖਰੇਵੇਂ ਦੀਆਂ ਗੱਲਾਂ ਹੋ ਰਹੀਆਂ ਹੋਣ, ਮੇਰਾ ਧਰਮ ਉੱਚਾ ਦੂਜਾ ਘਟੀਆ, ਜਾਂ ਥੋਥੇ ਸਟੇਟਸ ਸਿੰਬਲ ਦੀਆਂ, ਜਿਵੇਂ ਤੁਸੀਂ ਪਹਿਲੇ ਗੱਲ ਕਹੀ, ਉਹ ਗੱਲਾਂ ਹੋ ਰਹੀਆਂ ਹੋਣ ਤੇ ਬੱਚੇ ਤੇ ਪ੍ਰਭਾਵ ਤੇ ਜਾਏਗਾ ਹੀ।
ਬਿਲਕੁਲ ਜੀ,
ਇਸ ਲਈ ਜਿਹੜੇ ਮੈਂ ਸਮਝਦਾ ਕਿ ਸਾਡੀ ਪੀੜ੍ਹੀ ਹੈ, ਮੇਰੇ ਲੈਵਲ ਦੀ ਪੀੜ੍ਹੀ ਜਾਂ ਉਸ ਤੋਂ ਥੋੜ੍ਹੀ ਜਿਹੀ ਛੋਟੀ, ਮੰਨ ਲਓ ਤੁਹਾਡੇ ਲੈਵਲ ਦੀ ਪੀੜ੍ਹੀ, ਇਹਨਾਂ ਦੀ ਬਹੁਤ ਵੱਡੀ ਡਿਊਟੀ ਹੈ ਕਿ ਉਹ ਆਪਣੇ ਫੈਮਿਲੀਜ਼ ਦੇ ਵਿੱਚ ਆਪਣੇ ਆਪਣੇ ਬੱਚਿਆਂ ਨੂੰ, ਆਪਣੇ ਨਾਤੀਆਂ ਨੂੰ, ਪੋਤਿਆਂ ਨੂੰ, ਪੋਤੀਆਂ ਨੂੰ, ਦੋਹਤਿਆਂ ਨੂੰ, ਦੋਹਤੀਆਂ ਨੂੰ ਚੰਗੀ ਸਿੱਖਿਆ, ਇੱਕ ਅੱਛੇ ਨਾਗਰਿਕ। ਪਹਿਲੇ ਕੀ ਸੀਗਾ, ਦਾਦਾ ਦਾਦੀ ਜਾਂ ਨਾਨਾ ਨਾਨੀ ਨਾ ਬੱਚੇ ਨੂੰ ਕੋਲ ਬਿਠਾ ਕੇ ਸੌਣ ਲੱਗੇ ਅੱਛੀ ਅੱਛੀਆਂ ਕਹਾਣੀਆਂ ਸੁਣਾਉਂਦੇ।
ਕਹਾਣੀਆਂ ਸੁਣਾਉਂਦੇ ਸੀ। ਹਾਂ, ਅਸੀਂ ਵੀ ਸੁਣਦੇ ਹੁੰਦੇ ਸੀ ਬੜਾ।
ਉਹਦੇ ਸਾਡਾ ਮੈਂਟਲ ਮੇਕਅਪ ਉੱਥੋਂ ਹੀ ਬਣਦਾ। ਉਹ ਹੁਣ ਖਤਮ ਹੋ ਗਏ।
ਖਤਮ ਹੋ
ਹੁਣ ਸਭ ਕੁਝ ਹੋ ਗਿਆ ਵਰਚੁਅਲ, ਨਕਲੀ। ਤੇ ਜੋ ਇਹਦੇ ਚ ਆ ਗਿਆ ਨਾ, ਉਹੀ ਅਸਲ ਹੈ।
ਉਹੀ ਸਭ ਕੁਝ।
ਬਾਕੀ ਇਹ ਤੇ ਕਈ ਪਾਸੋਂ ਫੀਡ ਹੁੰਦਾ ਨਾ।
ਅੱਛਾ ਡਾਕਟਰ ਸਾਹਿਬ, ਚੀਜ਼ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਆਪਾਂ ਗੱਲਾਂ ਕਰ ਰਹੇ ਹਾਂ, ਹੁਣ ਹੋਣਾ ਕੀ ਚਾਹੀਦਾ ਵੀ ਇਹ ਜਿਹੜੀ ਚੀਜ਼ ਹੈ, ਲੋਕਾਂ ਦੀ ਸੋਚ ਹੈ। ਦੇਖੋ, ਇਨਫਰਾਸਟ੍ਰਕਚਰ ਜਿਹੜਾ ਹੈਗਾ, ਆਪਾਂ ਜਿੰਨੇ ਮਰਜ਼ੀ School Of Eminence ਬਣਾਈ ਜਾਈਏ, ਹੁਣ ਸੈਂਟਰ government ਦਾ ਜਦ ਸੁਣਨ 'ਚ ਆਇਆ ਕਿ PM ਸ਼੍ਰੀ ਸਕੂਲ ਵੀ ਜਿਹੜੇ ਆ ਉਹ ਵੀ ਆ ਰਹੇ ਨੇ ਛੇਤੀ ਹੋਈ। ਜਿੰਨਾ ਮਰਜ਼ੀ ਇਨਫਰਾਸਟ੍ਰਕਚਰ ਜਿਹੜਾ ਵਧੀਆ ਕਰ ਲਈਏ, ਜਿੰਨਾ ਮਰਜ਼ੀ ਸਾਇੰਸ ਦੇ ਪੜ੍ਹਾਈ ਕਰਵਾ ਲਈਏ ਜਾਂ ਬਿਜ਼ਨਸ ਦੀ ਪੜ੍ਹਾਈ ਕਰਾ ਲਈਏ ਜਾਂ ਆਰਟਸ ਦੀ ਪੜ੍ਹਾਈ ਕਰਾ ਲਈਏ, ਬੱਚਿਆਂ ਨੂੰ ਬੜੀਆਂ ਵੱਡੀਆਂ ਵੱਡੀਆਂ ਡਿਗਰੀਆਂ ਲੈ ਦਈਏ, ਜੇ ਉਹਨਾਂ ਦਾ ਕਰੈਕਟਰ ਜਿਹੜਾ ਹੈਗਾ ਉਹ ਬਿਲਡ ਕਰਨ 'ਚ ਅਸੀਂ ਕਾਮਯਾਬ ਨਹੀਂ ਹੁੰਦੇ ਤੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਜਾਂ ਕੋਈ ਮਾਇਨੇ ਨਹੀਂ ਹੈ। ਮੈਂ ਸਮਝਦਾ ਕਿ ਬੱਚੇ ਨੂੰ ਪੜ੍ਹਾਉਣ ਤੋਂ ਪਹਿਲਾਂ, ਸਕੂਲ ਭੇਜਣ ਤੋਂ ਪਹਿਲਾਂ ਪੇਰੈਂਟਸ ਦੀ ਜਿਹੜੀ ਹੈ ਕਲਾਸ ਲੱਗਣੀ ਚਾਹੀਦੀ, ਉਹਨਾਂ ਦੀ ਜਮਾਤ ਲੱਗਣੀ ਚਾਹੀਦੀ, ਉਹਨਾਂ ਦੀ ਕਾਉਂਸਲਿੰਗ ਹੋਣੀ ਚਾਹੀਦੀ ਹੈ ਕਿ ਬੱਚੇ ਨੂੰ ਪੜ੍ਹਾਉਣਾ ਕਿੱਦਾਂ ਹੈ, ਬੱਚਿਆਂ ਨੂੰ ਕਿਸ ਢੰਗ ਨਾਲ ਸਭ ਕੁਝ ਕਰਨਾ। ਇਹ ਤੇ ਹੋਵੇ ਬੱਚਾ ਸਕੂਲ 'ਚ ਤੇ ਚੰਗੀਆਂ ਚੀਜ਼ਾਂ ਸਿੱਖ ਕੇ ਆ ਰਿਹਾ, ਪਰ ਘਰੋਂ ਜਿਹੜਾ ਸਿਸਟਮ ਮਾਹੌਲ ਉੱਦਾਂ ਦਾ ਨਹੀਂ ਹੈ ਕਿ ਉਹ ਫਿਰ ਮਾੜਾ ਜਿਹੜਾ ਮਾਹੌਲ ਹੈ, ਲੈਗੇਸੀ ਜਿਹੜੀ ਹੈ ਪਰਿਵਾਰ ਦੀ, ਉਹ ਸਕੂਲ 'ਚ ਲੈ ਕੇ ਜਾ ਰਿਹਾ ਤੇ ਜਿਹੜੇ ਬਾਕੀ ਦੇ ਚੰਗੇ ਬੱਚੇ ਹੈ ਉਹਨਾਂ ਨੂੰ ਵੀ ਖਰਾਬ ਕਰ ਰਿਹਾ।
ਘਰ ਦਾ ਮਾਹੌਲ ਘਰ ਦਾ
ਜਾਂ ਮੰਨ ਲਓ ਚੰਗੇ ਪੈਸੇ ਵਾਲੇ ਜਿਹੜੇ ਲੋਕ ਨੇ, ਮੈਂ ਕਈ ਵਾਰੀ ਦੇਖੇ ਚੰਗੇ ਪੈਸੇ ਵਾਲੇ ਲੋਕ ਨੇ, ਉਹਨਾਂ ਦੇ ਮਾਈਂਡ ਦੇ ਵਿੱਚ, ਸਾਰੇ ਨਹੀਂ ਮੈਂ ਕਹਾਂਗਾ, ਪਰ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜੀ ਕਰਪਸ਼ਨ ਹੈ ਨਾ, ਉਹ ਸਾਡੇ ਭਾਰਤੀ ਲੋਕਾਂ ਦੇ ਵਿੱਚ ਉਹ ਘਰ ਕਰ ਗਈ ਹੋਈ ਹੈ।
ਅਸਲ ਸਮਾਜ ਸੁਧਾਰਕ ਲਹਿਰਾਂ ਵੀ ਨਹੀਂ ਹੈ। ਆਜ਼ਾਦੀ ਤੋਂ ਪਹਿਲਾਂ ਤੁਸੀਂ ਦੇਖ ਲਓ, ਰਾਜਾ ਰਾਮ ਮੋਹਨ ਰਾਏ, ਈਸ਼ਵਰ ਚੰਦਰ ਵਿਦਿਆਸਾਗਰ, ਹੋਰ ਵੀ ਕਈ। ਚਲੋ ਆਪਣੇ ਹੋਰ ਥੋੜਾ ਪਿੱਛੇ ਚਲੇ ਜਾਓ ਤਾਂ ਸਾਡੇ ਜੋ ਸੂਫੀ ਲਹਿਰ, ਉਹ ਇੱਕ ਪੀਰੀਅਡ ਸੀ ਉਹਦੇ ਗੁਰੂ ਨਾਨਕ ਦੇਵ, ਨਾਮਦੇਵ, ਭਗਤ ਕਬੀਰ, ਇਹ ਸਭ ਹੋਏ, ਉਹਨਾਂ ਨੇ ਸਮਾਜ ਵਿੱਚ ਸੁਧਾਰ ਕਰਨ ਦੀਆਂ ਗੱਲਾਂ ਕੀਤੀਆਂ। ਅੱਜ ਦੇ ਜੋ ਅਖੌਤੀ ਸਮਾਜ ਸੁਧਾਰਕ ਬਣੇ ਹੋਏ ਨੇ, ਆਪਾਂ ਨੂੰ ਕਿਸੇ ਦੇ ਉਹਦੇ ਜਾਣ ਦੀ ਲੋੜ ਨਹੀਂ, ਉਹ ਫਿਰ ਕਿਉਂਕਿ ਹੋਰ ਤਰ੍ਹਾਂ ਦਾ ਵਿਸ਼ਾ ਬਣ ਜਾਂਦਾ ਹੈ, ਉਹਨਾਂ ਦੀ ਪਹੁੰਚ ਹੋਰ ਹੈ। ਇਸ ਲਈ ਸਮਾਜ ਸੁਧਾਰਕ ਲਹਿਰਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਜਿਹੜੇ ਲੋਕ ਚਿੰਤਕ ਕਿਸਮ ਦੇ ਨੇ, ਠੀਕ ਸੋਚਣ ਵਾਲੇ ਨੇ, ਜ਼ਰੂਰੀ ਨਹੀਂ ਕਿ ਉਹਨਾਂ ਨੂੰ ਹਰ ਵੇਲੇ ਹੀ ਕੰਮ ਕਰਨਾ ਹੈ, ਜਿੱਥੇ ਵੀ ਉਹ ਬੈਠਣ ਉੱਥੇ ਇੱਕ ਹਾਂ ਪੱਕੀ ਗੱਲਾਂ ਕਰਨ। ਸਮਾਜ ਵਿੱਚ ਵਿਗਿਆਨਿਕ ਦ੍ਰਿਸ਼ਟੀਕੋਣ ਅਪਣਾਉਣ, ਉਹ ਵਿਕਸਿਤ ਕਰਨ ਦੀ ਲੋੜ ਹੈ। ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਭਾਵ ਵੀ ਇਹ ਨਹੀਂ ਵੀ ਮੈਨੂੰ ਕਿਸੇ ਨੇ ਕੋਈ ਗੱਲ ਕਹਿਤੀ ਤੇ ਮੈਂ ਮੰਨ ਲਈ। ਇੱਕ ਬੱਚੇ ਨੂੰ ਕਿਸੇ ਚੀਜ਼ ਨੂੰ ਘੋਖਣ ਦੀ, ਜਾਣਨ ਦੀ, ਉਹਦੇ ਬਾਰੇ ਐਨਾਲਾਈਜ਼ ਕਰਨ ਦੀ ਕੈਪੈਸਿਟੀ ਡਿਵੈਲਪ ਕਰਨਾ, ਇਹ ਬੜਾ ਜ਼ਰੂਰੀ ਹੈ, ਜੋ ਕਿ ਉਧਰ ਜਾਣਾ ਚਾਹੀਦਾ ਹੈ। ਨਹੀਂ ਤੇ ਜੋ ਬੱਚਾ ਹੈ, ਉਹ ਜੋ ਉਹਨੂੰ ਕਿਹਾ ਗਿਆ ਉਹਨੂੰ ਮੰਨੀ ਜਾਏਗਾ, ਮੰਨੀ ਜਾਏਗਾ, ਉਹ ਵੀ ਨਹੀਂ ਚਾਹੀਦਾ। ਬੱਚੇ ਨੂੰ ਐਨਾਲਿਟੀਕਲ ਬਣਾਉਣਾ ਚਾਹੀਦਾ ਹੈ। ਐਨਾਲਿਟੀਕਲ ਦਾ ਕੀ ਮੈਂ ਕਹਾਂ ਪੰਜਾਬੀ 'ਚ ਕਿ ਉਹਨੂੰ ਘੋਖਣਾ, ਉਹਨੂੰ ਜਾਣਨ ਦੀ ਜਿਗਿਆਸਾ ਹੋਣੀ ਚਾਹੀਦੀ ਹੈ। ਉਹ ਜਿਗਿਆਸਾ ਤੋਂ ਫਿਰ ਉਹ ਰਸਤਾ ਲੱਭੇ ਕਿ ਵੀ ਕੌਣ ਠੀਕ ਤੇ ਗਲਤ। ਮੈਂ ਤੇ ਕਿਧਰੇ ਵੀ ਲੈਕਚਰ ਦਵਾਂ, ਮੈਂ ਕਹਿੰਦਾ ਵੀ ਤੁਸੀਂ ਜੋ ਮੈਂ ਕਿਹਾ ਇਸ ਨੂੰ ਮੰਨਣ ਦੀ ਲੋੜ ਨਹੀਂ, ਤੁਸੀਂ ਇਹਨੂੰ ਸੋਚੋ। ਜੇ ਮੈਂ ਠੀਕ ਕਿਹਾ ਤਾਂ ਮੰਨੋ, ਨਹੀਂ ਠੀਕ ਤੇ ਤੁਹਾਨੂੰ ਲੱਗਦਾ ਤੇ ਰਿਜੈਕਟ ਕਰੋ, ਮੈਨੂੰ ਸਵਾਲ ਕਰੋ ਵੀ ਤੁਸੀਂ ਇਹ ਗੱਲ ਗਲਤ ਕਹੀ ਹੈ। ਸੋ ਇਸ ਤਰ੍ਹਾਂ ਦੀ ਅਪਰੋਚ ਸਾਨੂੰ ਬਣਾਉਣੀ ਪਏਗੀ, ਫਿਰ ਹੌਲੀ ਹੌਲੀ ਸੁਧਾਰ ਹੋਏਗਾ। ਬਾਕੀ ਜਿਹੜਾ ਸੁਪਰ ਸਟਰਕਚਰ ਹੈ ਨਾ ਸਾਡਾ, ਜੋ ਉੱਪਰਲਾ ਢਾਂਚਾ ਹੈ, ਸੋਸ਼ੋ ਇਕਨੋਮਿਕ, ਸਮਾਜਿਕ, ਜਿਹੜਾ ਸਮਾਜਿਕ ਤੇ ਆਰਥਿਕ ਢਾਂਚਾ, ਇਹਦੇ 'ਚ ਵੱਡੇ ਪਰਿਵਰਤਨ ਦੀ ਲੋੜ ਹੈ। ਜਿਵੇਂ ਮੈਂ ਕਿਹਾ ਕਿ ਜਦੋਂ ਤੋਂ ਇਹ ਨਵ ਉਦਾਰਵਾਦੀ ਨੀਤੀਆਂ ਆਈਆਂ, ਪੈਸੇ ਦਾ ਬੜਾ ਬੋਲਬਾਲਾ ਹੋ ਗਿਆ, ਕਮਰਸ਼ੀਅਲਾਈਜੇਸ਼ਨ ਹੋ ਗਈ, ਕਾਰਪੋਰੇਟਾਈਜੇਸ਼ਨ ਹੋ ਗਈ, ਮਤਲਬ ਧਨ ਕੁਬੇਰਾਂ ਦਾ ਜ਼ਮਾਨਾ ਆ ਗਿਆ। ਅੱਜ ਦਾ ਜੋ ਹੈ ਬੱਚਾ ਵੀ ਉਹ ਥੱਲੇ ਨਹੀਂ ਦੇਖਦਾ, ਆਪਣੇ ਤੋਂ ਜੋ ਥੋੜਾ ਛੋਟਾ ਹੈ ਉਸ ਦੇ ਵੱਲ ਉਹਦੀ ਹਮਦਰਦੀ ਘਟ ਗਈ ਹੈ, ਉਹ ਉੱਪਰ ਦੇਖਦਾ ਵੀ ਉਹਦੇ ਕੋਲ ਤੇ ਜੀ ਇੰਨਾ ਹੈ, ਉਹ ਫਿਰ ਮੈਡ ਰੇਸ ਪੈਂਦਾ, ਹੈ ਨਾ, ਉਹ ਫਿਰ ਦੌੜ 'ਚ ਪੈਂਦਾ। ਦੌੜ 'ਚ ਪੈਣ ਨਾਲ ਫਿਰ ਸਮਾਜ, ਇਸ ਕਿਸਮ ਦੀ ਦੌੜ ਨਹੀਂ ਹੋਣੀ, ਦੌੜ ਹੋਣੀ ਚਾਹੀਦੀ ਹੈ ਇੱਕ ਅੱਛਾ ਨਾਗਰਿਕ ਬਣਨ ਦੀ।
ਜੀ, ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ ਕਿ ਚੰਗਾ ਨਾਗਰਿਕ ਹੀ ਜਿਹੜਾ ਹੈਗਾ ਨਾ, ਉਹ ਦੇਸ਼, ਸਮਾਜ ਤੇ ਕੌਮ ਦੀ ਸੇਵਾ ਕਰ ਸਕਦਾ ਹੈ, ਆਪਣੇ ਆਪ ਨੂੰ ਵੀ ਡਿਵੈਲਪ ਕਰ ਸਕਦਾ ਹੈ। ਸੋ ਸਮਾਂ ਹੋ ਗਿਆ ਇਜਾਜ਼ਤ ਲੈਣ ਦਾ। ਬਹੁਤ ਸੋਹਣੀਆਂ ਚੀਜ਼ ਤੁਸੀਂ ਵਿਚਾਰ ਪੇਸ਼ ਕੀਤੇ ਨੇ, ਗੱਲਾਂ ਕੀਤੀਆਂ ਨੇ। ਸੋ ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਰਿੰਦਰ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਇਸ ਚੈਨਲ ਤੇ ਮੈਨੂੰ ਬੁਲਾਉਣ ਦਾ, ਆਪਣੇ ਵਿਚਾਰ ਲੋਕਾਂ ਨਾਲ ਸਾਂਝੇ ਕਰਨ ਦਾ ਤੁਹਾਡੇ ਰਾਹੀਂ।
ਧੰਨਵਾਦ। ਸ਼ੁਕਰੀਆ।
ਧੰਨਵਾਦ।
ਸ਼ੁਕਰੀਆ।